ਸਰਦੀਆਂ ਦੇ ਮੌਸਮ ਦੌਰਾਨ ਹਰੀਕੇ ਪੱਤਣ ਝੀਲ ਵੱਖ-ਵੱਖ ਦੇਸ਼ਾਂ ਤੋਂ ਆਏ ਪ੍ਰਵਾਸੀ ਪੰਛੀਆਂ ਦੇ ਆਉਣ ਜਾਣ ਵਾਲੇ ਸੈਲਾਨੀਆਂ ਦੀ ਖਿੱਚ ਦਾ ਕੇਂਦਰ ਬਣ ਜਾਂਦੀ ਹੈ। ਸਰਦੀ ਦੀ ਮੌਸਮ ਸ਼ੁਰੂ ਹੋਣ ਤੇ ਹਰੀਕੇ ਹੈੱਡ ਬਰਡ ਸੈਂਚੁਰੀ ਦੇ ਵਿੱਚ ਵਿਦੇਸ਼ਾਂ ਤੋਂ ਆਏ ਪੰਛੀਆਂ ਦੀ ਆਮਦ ਇਸ ਮੌਸਮ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਆਸਟ੍ਰੇਲੀਆ, ਕੈਨੇਡਾ, ਯੂਕੇ ਤੋਂ ਵੀ ਸੈਲਾਨੀ ਆਉਂਦੇ ਨੇ। ਇੱਥੇ ਬਹੁਤ ਸਾਰੇ ਪੰਛੀ ਆਉਂਦੇ ਨੇ ਅਤੇ ਸੈਲਾਨੀ ਵੀ ਦੇਖਣ ਲਈ ਆਉਂਦੇ ਨੇ। ਹਰੀ ਦਾ ਹੈੱਡ ਬਰਡ ਸੈਂਚੁਰੀ ਬਹੁਤ ਖੂਬਸੂਰਤ ਹੈ। ਜੇਕਰ ਪੰਜਾਬ ਸਰਕਾਰ ਇਸ ਦੇ ਵੱਲ ਧਿਆਨ ਦੇਵੇ ਤਾਂ ਲੋਕ ਇੱਥੇ ਦੂਰ ਦੂਰ ਤੇ ਦੇਖਣ ਆਉਣਗੇ।
ਹਾਂਜੀ ਬ੍ਰਦਰ, ਅੱਜ ਪਹੁੰਚੇ ਹੋ ਹਰੀਕੇ ਝੀਲ ਦੇ ਉੱਤੇ ਤੇ ਕਿੱਦਾਂ ਦਾ ਦੇਖਣ ਨੂੰ ਮਿਲ ਰਿਹਾ ਹੈ ਵਾਤਾਵਰਨ? ਅੱਜ ਇੱਥੇ ਪਹਿਲੀ ਵਾਰੀ ਆਏ ਹੋ ਤੁਸੀਂ?
ਹਾਂਜੀ, ਪਹਿਲੀ ਵਾਰ ਆਏ ਹਾਂ ਜੀ।
ਤੇ ਕਿੱਦਾਂ ਦਾ ਨਜ਼ਾਰਾ ਦੇਖਣ ਨੂੰ?
ਨਜ਼ਾਰਾ ਤਾਂ ਜੀ ਆਇਆ ਕਿ ਨੈਚੁਰਲ ਸਾਰੇ ਕਿਤੇ ਹੁਣ ਜਾਂਦੇ ਹਾਂ ਆਪਾਂ ਕਿਤੇ, ਆਪਾਂ ਨੂੰ ਸਾਫ਼ ਹਵਾ ਤਾਂ ਅੱਜ ਕੱਲ੍ਹ ਅਨੁਭਵ ਬਹੁਤ ਔਖਾ ਹੁੰਦਾ। ਇੱਥੇ ਤਾਂ ਮਤਲਬ ਵੀ ਜੰਨਤ ਜਿਹੀ ਲੱਗਦੀ ਹੈ ਵੀ ਆਪਾਂ ਨੂੰ ਆ ਕੇ ਨਾ, ਤੇ ਸਕੂਨ ਮਿਲਦਾ। ਜੇ ਆਪਾਂ ਨੂੰ ਆਪਦੇ ਸਾਰੇ ਕੰਮ ਕਾਜਾਂ ਤੋਂ ਇੱਕ ਜਾਂ ਦੋ ਦਿਨ ਲੈਣੇ ਚਾਹੀਦੇ ਆ ਮਹੀਨੇ 'ਚ ਜਾਂ ਹਫ਼ਤੇ 'ਚ ਵੀ ਕੱਢਣੇ ਚਾਹੀਦੇ ਆ। ਆਪਾਂ ਨੂੰ ਇਹੋ ਜਿਹੀ ਥਾਵਾਂ 'ਤੇ ਆਉਣਾ ਚਾਹੀਦਾ ਤਾਂ ਕਿ ਇਨਵਾਇਰਮੈਂਟ ਵੀ ਐਕਸਪਲੋਰ ਕਰੀਏ। ਫੈਮਲੀਜ਼ ਨੂੰ ਆਪਦੇ ਬੱਚਿਆਂ ਨਾਲ ਆਉਣਾ ਚਾਹੀਦਾ, ਬੱਚਿਆਂ ਨੂੰ ਦਿਖਾਉਣੀਆਂ ਚਾਹੀਦੀਆਂ ਇੱਥੇ ਚੀਜ਼ਾਂ। ਇੱਥੇ ਸਾਈਕਲਿੰਗ ਕਰਨਾ ਇੱਕ ਬੜਾ ਹੀ ਸਕੂਨ ਜਿਹਾ ਫੀਲ ਕਰਦੇ ਆ ਉਹ ਕੰਮ ਕਰਕੇ ਸਾਰਾ ਕੁਛ, ਤਾਂ ਇਹ ਚੀਜ਼ਾਂ ਬਹੁਤ ਸਹੀ ਹੈ।
ਕੀ ਨਾਂ ਕੀ ਵੀਰ ਜੀ ਆਪਣਾ?
ਆਪਣਾ ਮਨਜੀਤ ਸਿੰਘ।
ਤੇ ਜਿਸ ਤਰ੍ਹਾਂ ਅੱਜ ਹਰੀਕੇ ਪੱਤਣ ਤੁਸੀਂ ਆਏ ਜੋ, ਝੀਲ ਦਾ ਨਜ਼ਾਰਾ ਵੇਖਿਆ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ, ਅਸੀਂ ਆਏ ਵੀ ਪਹਿਲੀ ਵਾਰ ਅੱਜ ਤੇ ਬਹੁਤ ਵਧੀਆ ਲੱਗਾ ਵੇਖਣ ਨੂੰ, ਪੰਛੀ ਵੇਖਣ ਨੂੰ, ਹੋਰ ਘੁੰਮਣ ਨੂੰ। ਬਹੁਤ ਜ਼ਿਆਦਾ ਫੈਮਿਲੀ ਨਾਲ ਆਉਣਾ ਚਾਹੀਦਾ ਉਂਝ। ਅਸੀਂ ਤੇ ਚਲੋ ਪਹਿਲੀ ਵਾਰ ਆਏ, ਫੈਮਿਲੀ ਨੂੰ ਲੈ ਕੇ ਆਉਣਾ ਚਾਹੀਦਾ, ਦੋਸਤਾਂ ਨੂੰ ਲੈ ਕੇ ਆਉਣਾ ਚਾਹੀਦਾ। ਵਧੀਆ ਘੁੰਮਣ ਨੂੰ ਬਹੁਤ ਵਧੀਆ ਵਧੀਆ ਹੋਇਆ। ਐਂ ਕਿਤੇ ਬਾਹਰ ਵੀ ਚੱਲ ਜੇ, ਬਾਹਰ ਨਹੀਂ ਹੁੰਦਾ ਜਿੰਨਾ ਇੱਥੇ ਆਇਆ। ਖੁੱਲ੍ਹੀ ਹਵਾ, ਬਹੁਤ ਵਧੀਆ, ਪੰਛੀ ਰੰਗ ਬਰੰਗੇ ਵੇਖਣ ਨੂੰ ਮਿਲਦੇ ਆ, ਬਹੁਤ ਵਧੀਆ ਮਿਲਦੇ ਵੇਖਣ ਨੂੰ।
ਕੀ ਨਾਮ ਕੀ ਵੀਰ ਜੀ ਆਪਣਾ?
ਜੱਜਵੀਰ ਸਿੰਘ ਜੀ।
ਜਿਸ ਤਰ੍ਹਾਂ ਅੱਜ ਹਰੀਕੇ ਝੀਲ ਦੇ ਤੁਸੀਂ ਆਏ ਜੋ ਇੱਥੇ ਘੁੰਮਣ ਫਿਰਨ ਲਈ, ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਵਧੀਆ ਦ੍ਰਿਸ਼ ਹੈ ਜੀ ਇੱਥੋਂ ਦਾ। ਮੈਂ ਚਲੋ ਤਕਰੀਬਨ ਆਇਆ ਤੇ ਮੈਂ ਪਹਿਲੀ ਵਾਰ ਹੀ ਹਾਂ, ਪਰ ਇੱਥੋਂ ਦਾ ਨੇਚਰ ਬਹੁਤ ਵਧੀਆ ਲੱਗਾ ਮੈਨੂੰ। ਜਿਵੇਂ ਸਰ ਕਹਿੰਦੇ ਆ ਵੀ ਪੰਛੀ ਇੱਥੇ ਆਉਂਦੇ ਦੂਰਾਂ ਦੂਰਾਂ ਤੋਂ, ਕਾਫੀ ਰੰਗ ਬਿਰੰਗੇ ਪੰਛੀ ਦੇਖੇ ਆ ਤੇ ਕਾਫੀ ਵਧੀਆ, ਮਤਲਬ ਪੀਸਫੁਲੀ ਜਗ੍ਹਾ ਵਾ ਪੂਰੀ, ਬਹੁਤ ਘੈਂਟ ਜਗ੍ਹਾ ਆ ਤੇ ਸਭ ਨੂੰ ਇੱਥੇ ਆਉਣਾ ਚਾਹੀਦਾ, ਆਪਣੇ ਪਰਿਵਾਰਾਂ ਨਾਲ ਆਉਣਾ ਚਾਹੀਦਾ, ਆਪਣੇ ਦੋਸਤਾਂ ਨਾਲ ਆਉਣਾ ਚਾਹੀਦਾ ਜੀ, ਇੱਥੇ ਘੁੰਮਣਾ ਫਿਰਨਾ ਚਾਹੀਦਾ ਜੀ ਤੇ ਇਸ ਜਗ੍ਹਾ ਨੂੰ ਵੱਧ ਤੋਂ ਵੱਧ ਮਤਲਬ ਐਪਰੀਸ਼ੀਏਟ ਕਰਨਾ ਚਾਹੀਦਾ ਜੀ, ਸਰਕਾਰਾਂ ਨੂੰ ਵੀ ਤੇ ਜਨਤਾ ਨੂੰ ਵੀ।
ਇਹ ਪਹਿਲੀ ਵਾਰੀ ਆਏ ਜੋ ਤੁਸੀਂ ਇੱਥੇ ਹਰੀਕੇ?
ਹਾਂਜੀ।
ਇਹ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਤੁਹਾਨੂੰ ਇੱਥੇ?
ਬਹੁਤ ਵਧੀਆ ਮਹਿਸੂਸ ਹੋਇਆ ਜੀ, ਬਹੁਤ ਵਧੀਆ ਲੱਗਿਆ ਜੀ ਘੁੰਮ ਕੇ। ਇੱਥੇ ਅਸੀਂ ਪੈਂਡਲ ਵਾਲੀਆਂ ਬੋਟਾਂ ਵੀ ਘੁੰਮੀਆਂ ਤੇ ਹੋਰ ਵੀ ਕਾਫੀ ਚੀਜ਼ਾਂ ਵੇਖਣ ਨੂੰ ਇੱਥੇ ਮਿਲੀਆਂ।